ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅਸੀਂ ਨਾ ਭਵਿੱਖ ਦੀ ਚਿੰਤਾ ਕਰਦੇ ਹਾਂ ਜਾਂ ਭੂਤਕਾਲ ਦੀਆਂ ਸਾਡੇ ਮਨ 'ਚ ਯਾਦਾਂ ਹਨ। ਵਰਤਮਾਨ 'ਚ ਜੀਣਾ ਪਏਗਾ। ਅੱਛਾ, ਕੀ ਕਰੀਏ, ਕਿਉਂ ਕਰਨਾ, ਕਿਵੇਂ ਕਰਨਾ? ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਵਾਂਗੇ। ਅਸੀਂ ਨਾ ਸਾਰੇ ਡੀਸੀ ਬਣਨਾ ਚਾਹੁੰਦੇ ਆ। ਸਾ ਠੀਕ ਹੈ, ਪੜ੍ਹਾਈ ਕੀਤੀ, ਪੜ੍ਹੇ, ਸਾਰੇ ਡੀਸੀ ਨਹੀਂ ਬਣਨੇ, ਸਾਰੇ ਐਸਐਸਪੀ ਨਹੀਂ ਬਣਨੇ। ਅੱਛਾ, ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਦਰਤ ਰੂਪ ਹਾਂ, ਮੈਂ ਸ੍ਰਿਸ਼ਟ ਰੂਪ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਰਮਾਤਮਾ ਨੇ ਇਨਸਾਨ ਦਾ ਇੱਕ ਇਹੋ ਜਿਹਾ ਖਿਡੌਣਾ ਬਣਾਇਆ ਹੈ, ਉਹਨੂੰ ਸਾਰੀ ਦਿਹਾੜੀ ਦਿਨ ਰਾਤ ਦਿਨ ਰਾਤ ਉਹ ਖਿਡੌਣਾ ਖੇਡੀ ਜਾਂਦਾ ਹੈ। ਖੇਡ ਵੀ ਉਹਨੂੰ ਕੀ ਦਿੱਤਾ ਹੈ? ਬੁਰੀ ਬਲਾ, ਲਾਲਚ ਤੇ ਮਾਇਆ ਦਾ।
ਵਾਹ,
ਮਾਇਆ ਤੋਂ ਬਿਨਾਂ ਹੋਰ ਕੋਈ ਕੰਮੇ ਨਹੀਂ ਹੈਗਾ ਉਹਨੂੰ, ਲਾਲਚ ਤੋਂ ਬਿਨਾਂ ਹੋਰ ਕੋਈ ਕੰਮੇ ਨਹੀਂ ਹੈਗਾ ਉਹਨੂੰ। ਪਰ ਉਹ ਇੱਕ ਗੱਲ ਨੂੰ ਮਨ ਦੇ ਵਿੱਚੋਂ ਭੁਲਾਈ ਫਿਰਦਾ ਹੈ ਵੀ ਜਿਹੜੇ ਨੇ ਤੈਨੂੰ ਪਰਮਾਤਮਾ ਨੇ ਸਾਜ ਕੇ ਤੋਰਿਆ ਪ੍ਰਿਥਵੀ ਦੇ ਉੱਤੇ, ਤੈਨੂੰ ਨੌ ਮਹੀਨੇ ਨਰਕ ਦੇ ਵਿੱਚੋਂ ਭੁਗਤਾ ਕੇ ਤੈਨੂੰ ਫੇਰ ਵੀ ਉਸ ਮਾਤ ਲੋਕ ਦੇ ਵਿੱਚ ਘੱਲਿਆ। ਉਹਨੂੰ ਘੱਲਿਆ ਉਦੋਂ ਵਾਅਦੇ ਕਰਕੇ ਆਇਆ ਉਹਦੇ ਨਾਲ ਵੀ ਮੈਂ ਤੇਰਾ ਨਾਮ ਹਰ ਟਾਈਮ ਜਪਾਂਗਾ। ਪਰ ਹਰ ਟਾਈਮ ਕੀ ਜਪਣਾ ਹੈ? ਉਹਦਾ ਨਾਮ ਤਾਂ ਤੂੰ ਇੱਕ ਘੜੀ ਆਧੀ ਘੜੀ ਬੁਨਿਆਦ ਵੀ ਨਹੀਂ ਲੈ ਰਿਹਾ, ਤੂੰ ਆਪਣੇ ਕੰਮਾਂ 'ਚ ਹੀ ਰੁੱਝਿਆ ਫਿਰੀ ਜਾਂਦਾ।
ਵਾਹ,
ਮੇਰਾ ਉਹ ਪਿਆ, ਮੇਰਾ ਉਹ ਪਿਆ, ਮੇਰਾ ਉਹ ਪਿਆ, ਮੇਰੇ ਬੱਚਿਆਂ ਦੀ ਪੜ੍ਹਾਈ, ਮੇਰੇ ਬੱਚਿਆਂ ਦਾ ਕਾਰੋਬਾਰ, ਤੂੰ ਤਾਂ ਮਨਾ ਇਹਨਾਂ ਕੰਮਾਂ ਦੇ ਵਿੱਚ ਰੁੱਝਿਆ ਫਿਰਦਾ। ਪਰ ਤੂੰ ਕੌਣ ਹੈ ਇੰਨੇ ਕੰਮ ਕਰਨ ਵਾਲਾ? ਉਹ ਅਕਾਲ ਪੁਰਖ ਹੈ ਜਿਹੜੇ ਨੇ ਤੈਨੂੰ ਮਾਤ ਲੋਕ ਦੇ ਵਿੱਚ ਭੇਜਿਆ, ਪਰ ਤੂੰ ਉਹਨੂੰ ਹਰ ਟਾਈਮ ਭੁਲਾਈ ਫਿਰਦਾ, ਉਹਨੂੰ ਯਾਦ ਹੀ ਨਹੀਂ ਰੱਖਦਾ। ਸੋ ਬਹੁਤ ਬਹੁਤ ਸੋਚਾਂ ਸੋਚਦਾ ਇਨਸਾਨ, ਮੈਂ ਆਹ ਬਣ ਜਾਂ। ਅੱਜ ਜਿਹੜੇ ਬੱਚੇ ਪੜ੍ਹਦੇ ਨੇ, ਪੜ੍ਹਾਈ ਦਾ ਤਾਂ ਨਾਂ ਹੈ, ਉਹ ਪੁੱਠੇ ਕੰਮਾਂ ਦੇ ਵਿੱਚ ਲੱਗੇ ਹੋਏ ਨੇ।
ਵਾਹ,
ਕੋਈ ਕਿਧਰੇ ਨੂੰ ਜਾ ਰਿਹਾ, ਕੋਈ ਕਿਧਰੇ ਨੂੰ ਜਾ ਰਿਹਾ। ਇੱਕ ਆ ਮੋਟਰਸਾਈਕਲ ਹੋ ਗਏ, ਬੁਲਟ, ਇਹਨਾਂ ਦੇ ਸ਼ੌਂਕ ਪੂਰੇ ਨਹੀਂ ਹੁੰਦੇ ਲੋਕਾਂ ਦੇ। ਇਹ ਕੋਈ ਬਿਮਾਰ ਹੈ, ਕੋਈ ਢਿੱਲਾ, ਕੋਈ ਮੱਠਾ, ਰੋਡ ਤੇ ਜਾ ਰਿਹਾ, ਕੋਈ ਸਾਈਕਲ ਵਾਲਾ, ਕੋਈ ਗੱਡੀ ਵਾਲਾ, ਕੋਈ ਪੈਦਲ ਜਾ ਰਿਹਾ, ਉਹਦੇ ਲਵੇ ਜਾ ਕੇ ਪਰ ਉਹ ਪੜਾਕਾ ਵਜਾ ਦਿੰਦੇ ਨੇ। ਸ਼ਾਇਦ ਹੀ ਇਹ ਹੋ ਸਕਦਾ ਵੀ ਇਹਨਾਂ ਪੜਾਕਿਆਂ ਦੇ ਨਾਲ ਉਸ ਇਨਸਾਨ ਦੀ ਮੌਤ ਹੋ ਸਕਦੀ ਹੈ। ਕੋਈ ਟੈਨਸ਼ਨ 'ਚ ਤੁਰਿਆ ਫਿਰਦਾ, ਕੋਈ ਕਿਵੇਂ ਤੁਰਿਆ ਫਿਰਦਾ। ਅੱਜ ਦੇ ਜ਼ਮਾਨੇ ਦੇ ਵਿੱਚ ਟੈਨਸ਼ਨ ਤੋਂ ਬਿਨਾਂ ਕੋਈ ਨਹੀਂ ਹੈਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਿੰਤਾ ਚਿੰਤਾ ਚਿਖਾ ਦੇ ਬਰਾਬਰ ਹੈ। ਚਿੰਤਨ ਕਰਨਾ ਪਏਗਾ, ਆਪਣੇ ਆਪ ਨੂੰ ਸਮਝਣਾ ਪਏਗਾ। ਮਨ ਤੂੰ ਜੋ ਸਰੂਪ ਹੈ। ਅੱਛਾ, ਸੂਖਮ ਚੀਜ਼ ਬਹੁਤ ਪਾਵਰਫੁੱਲ ਹੁੰਦੀ ਹੈ। ਅੱਛਾ, ਇਹ ਘੋੜਾ ਬਹੁਤ ਭੱਜ ਸਕਦਾ ਹੈ। ਅੱਛਾ, ਇਹ ਮੱਛੀ ਪਾਣੀ 'ਚ ਬਹੁਤ ਤੈਰ ਸਕਦੀ ਹੈ। ਅੱਛਾ, ਪੰਛੀ, ਇਹ ਹੰਸ ਬਹੁਤ ਲੰਮੀ ਉਡਾਰੀ ਮਾਰ ਸਕਦਾ ਹੈ। ਅੱਛਾ, ਹਾਥੀ ਬਹੁਤ ਵਜ਼ਨ ਚੁੱਕ ਸਕਦਾ ਹੈ। ਅਸੀਂ ਨੇ ਇਹ ਹਾਥੀ ਵਰਗੀਆਂ ਜੇਬੀਸੀਆਂ ਬਣਾਈਆਂ, ਇਹ ਘੋੜੇ ਬਣਾਏ। ਅੱਜ ਕਈ ਟਰੱਕਾਂ ਦਾ ਨਾਮ ਘੋੜੇ ਹੀ ਹੈ। ਬਹੁਤ ਵਜ਼ਨ ਲੈ ਕੇ ਉੱਡ ਸਕਦੇ ਹਨ, ਬਹੁਤ ਬਹੁਤ ਵੱਡੇ ਇੰਜਣ, ਬਹੁਤ ਬਹੁਤ ਟਾਇਰ ਲੱਗੇ ਹਨ, ਕਈ ਟਨ ਮਾਲ ਚੱਕ ਸਕਦੇ ਹਨ। ਇਹ ਸਮੁੰਦਰੀ ਜਹਾਜ਼ ਬਣਾਏ ਮੱਛੀਆਂ ਵਰਗੇ। ਅੱਛਾ, ਅਸੀਂ ਬਾਹਰ ਵੱਡਾ ਕਰ ਲਿਆ, ਸਾਇੰਸ ਵਿਗਿਆਨ ਨੇ ਤਰੱਕੀ ਕਰ ਲਈ, ਕਿੱਥੋਂ ਤੱਕ ਪਹੁੰਚੇ? ਅਣੂ ਤੱਕ, ਪਰਮਾਣੂ ਬੰਬ ਤੱਕ, ਆਪਣੇ ਬਚਨ ਬਚਾਉਣ ਤੱਕ। ਬਾਹਰ ਵੱਡਾ ਹੋ ਗਿਆ, ਅੰਦਰ ਨਹੀਂ, ਅੰਦਰ ਸਾਡਾ ਛੋਟਾ ਹੋ ਗਿਆ। ਤਨ ਦੇ ਰੋਗ ਹੋਰ ਸੀ, ਤਨ ਦੀ ਖੁਰਾਕ ਹੋਰ ਸੀ। ਅੱਛਾ, ਮਨ ਦੀ ਖੁਰਾਕ ਹੋਰ ਹੈ, ਮਨ ਦੇ ਰੋਗ ਵੀ ਹੋਰ ਹਨ। ਕੀ ਪ੍ਰਾਪਤ ਕਰਨਾ ਹੈ? ਸਭ ਕੁਛ ਇਹ ਦੇਹੀ ਚ ਮਿਲੇਗਾ। ਇਹ ਤੱਤੇ ਨੇ ਸਾਰ ਨਹੀਂ ਜਾਣੀ।
ਸੋ ਅਸੀਂ ਹਾਥੀ ਵਰਗੀਆਂ ਜੇਬੀਸੀਆਂ ਬਣਾ ਲਈਆਂ, ਵੱਡੀਆਂ ਵੱਡੀਆਂ, ਬਹੁਤ ਵਜਨ ਉਠਾ ਸਕਦੀਆਂ ਹਨ। ਇਹ ਜਹਾਜ਼ ਬਣਾ ਲਏ, ਪੰਛੀ ਵਾਂਗੂ ਬਹੁਤ ਉੱਡ ਸਕਦੇ ਹਨ, ਬਹੁਤ ਵਜਨ ਖੜ ਸਕਦੇ ਹਨ। ਆਕਾਸ਼ ਕਹਿੰਦੇ ਇਹ ਜਾਨਵਰ, ਪਸ਼ੂ, ਆਦਮੀ ਚਲਾਣਾ ਕਰ ਜਾਣਗੇ, ਉੱਪਰੋਂ ਗੈਸਾਂ ਛੱਡੀਆਂ ਜਾਣਗੀਆਂ। ਐਸੀ ਤਕਨੀਕ ਵਰਤ ਲਈ। ਇਹ ਰੁੱਖ ਬਨਸਪਤੀ ਇੱਦਾਂ ਹੀ ਰਹੇਗੀ, ਮਕਾਨ ਇੱਦਾਂ ਹੀ ਰਹਿਣਗੇ। ਅੱਛਾ, ਵੱਡੀਆਂ ਵੱਡੀਆਂ ਤਾਕਤਾਂ ਅਸੀਂ ਲੈ ਕੇ, ਅੱਛਾ, ਕਹਿੰਦੇ ਤਸਕਰ ਧਰਤੀ ਤੇ ਸਾਧਾਂ ਦੀ ਸੀ, ਪਰ ਤਸਕਰ ਨੇ, ਚੋਰਾਂ ਨੇ ਕਬਜ਼ਾ ਕਰ ਲਿਆ। ਸੋ ਸਾਧ ਕੌਣ ਹੈ? ਜੋ ਹਜ਼ਾਰ ਜੁਗਤੀਆਂ, ਬੇਅੰਤ ਜੁਗਤੀਆਂ ਹਨ ਜਿਹਦੇ ਕੋਲ, ਉਹ ਸਾਧ ਹੈ ਜੋ ਆਪਣੇ ਮਨ ਨੂੰ ਸਾਧ ਰਿਹਾ ਹੈ। ਠੀਕ ਹੈ, ਜੋ ਪਬਲਿਕ ਦੀ ਚਿੰਤਾ ਕਰੇਗਾ ਆਪ ਡੁੱਬੇਗਾ। ਅੱਛਾ, ਜੋ ਨੇੜੇ ਹਨ ਉਹਨਾਂ ਨੂੰ ਉਹਨਾਂ ਦੀ ਬਾਂਹ ਫੜਨੀ ਪਏਗੀ। ਸਾਰੇ ਨਹੀਂ ਡੀਸੀ ਬਣਨੇ, ਸਾਰੇ ਨਹੀਂ ਐਸ ਐਸ ਪੀ ਬਣਨੇ। ਇਹ ਜਪ ਕੀ ਹੈ, ਜਾਪ ਕੀ ਹੈ, ਗਿਆਨ ਕੀ ਹੈ, ਧਿਆਨ ਕੀ ਹੈ, ਜੁੜਨਾ ਕੀ ਹੈ, ਆਖਰ ਸਮਝਣਾ ਪਏਗਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਦੋ ਸੌ ਉਨਤਾਲੀ ਸਾਲ ਜੀ ਕੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਇਹ ਗਾੜੀ ਰਸਤਾ, ਇਹ ਜਹਾਜ਼ ਰੂਪ ਬਣਾਇਆ ਹੈ। ਇਹ ਸੜਕ ਤੇ ਕਦੀ ਲਾਲ ਬੱਤੀ ਆ ਗਈ, ਕਦੀ ਕੋਈ ਰੇਹੜੀ ਆ ਗਈ, ਕਦੀ ਕੁਛ ਆ ਗਿਆ, ਕਦੀ ਪਸ਼ੂ ਅਵਾਰਾ ਆ ਗਏ। ਨਹੀਂ, ਇਹ ਜਹਾਜ਼ ਰੂਪ ਹੈ, ਜੋ ਚੜ੍ਹੇਗਾ ਪਾਰ ਹੋ ਜਾਏਗਾ। ਇਹ ਮਰਿਆ ਕੌਣ ਹੈ? ਠੀਕ ਹੈ, ਜਿਹਦਾ ਕਿਰਦਾਰ ਮਰ ਗਿਆ, ਜਿਹਦਾ ਆਪਣਾ ਆਪ ਮਰ ਗਿਆ, ਜੋ ਸਮਝ ਨਹੀਂ ਰੱਖਦਾ ਉਹ ਮਰਿਆ ਹੋਇਆ ਹੈ। ਇਹ ਤਲੀ ਤੇ ਸਿਰ ਰੱਖਣਾ ਪਏਗਾ। ਅੱਛਾ, ਚੁਰਾਸੀ, ਪੰਜਾਸੀ, ਛਿਆਸੀ ਲੱਖ ਜੂਨ ਬਣਾ ਕੇ ਪਰਮੇਸ਼ਰ ਵਿੱਚ ਬੈਠਾ, ਕੋਈ ਮਿਸਤਰੀ ਵਿੱਚ ਨਹੀਂ ਬੈਠਦਾ। ਅੱਛਾ, ਕਲਯੁਗ ਕੀ ਹੈ? ਜੇ ਅਸੀਂ ਮਨ ਨੂੰ ਨਹੀਂ ਸਮਝਿਆ ਫਿਰ ਕਲਯੁਗ ਹੈ। ਸਭ ਤੋਂ ਔਖਾ ਕੰਮ ਹੈ ਮਨ ਨੂੰ ਕਾਬੂ ਕਰਨਾ। ਅੱਛਾ, ਸਤਯੁਗ ਕੀ ਹੈ? ਜੇ ਮਨ ਨੂੰ ਕਾਬੂ ਕਰ ਲਿਆ, ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਅੱਛਾ, ਇਹ ਪਾਣੀ ਦੀ ਬੂੰਦ ਇਹ ਸਮੁੰਦਰ 'ਚ ਮਿਲ ਕੇ ਸਮੁੰਦਰ ਦਾ ਰੂਪ ਹੋ ਜਾਏਗੀ। ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਤੂੰ ਪਬਲਿਕ ਦੀ ਚਿੰਤਾ ਛੱਡ ਦੇ, ਸਿੱਖਾਂ ਦੀ ਚਿੰਤਾ ਛੱਡ ਦੇ, ਪੰਥ ਦੀ ਛੱਡ ਦੇ। ਅੱਛਾ, ਇਹ ਸਭ ਕੁਝ ਖਾਲਸਾ ਰਾਜ ਕਿਹਦਾ ਹੈ? ਪਰਮੇਸ਼ਰ ਦਾ ਹੈ। ਵਿਵੇਕ ਬੁੱਧ ਕਿਹਦੀ ਹੈ? ਪਰਮੇਸ਼ਰ ਦੀ ਹੈ। ਉਹ ਚੁਰਾਸੀ, ਪਚਾਸੀ, ਛਿਆਸੀ ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਕਹਿੰਦਾ ਮੈਨੂੰ ਲਾਂਭਾ ਦਿਓ। ਜੋ ਦੋ ਦੋ ਦਿਸ ਰਹੇ ਹਨ, ਇੱਕ ਇੱਕ ਹੈ। ਜੋ ਰਾਤ ਦਿਨ ਹੈ, ਪਾਪ ਪੁੰਨ ਹੈ, ਨਰਕ ਸਰਗ ਹੈ, ਇਸਤਰੀ ਮਰਦ ਹੈ, ਸੋ ਲਾਭ ਹਾਨੀ ਹੈ, ਸਭ ਕੁਝ ਇੱਕ ਇੱਕ ਹੈ। ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸੋ ਜੋ ਵੇਖ ਰਿਹਾ ਅੱਖਾਂ ਨਾਲ ਪਰਮੇਸ਼ਰ ਦੀ ਮਾਇਆ ਹੈ। ਪਰਮੇਸ਼ਰ ਦਾ ਦੂਜਾ ਰੂਪ ਹੈ ਰੱਬ, ਹਾਂ ਉਹਦੀ ਮਾਇਆ ਹੈ। ਇਹਦੇ ਪਿੱਛੇ ਸੱਚ ਹੋਰ ਹੈ। ਸੱਚ ਹੀ ਸਭਨਾਂ ਦਾ ਖਸਮ ਹੈ। ਸੱਚ ਬੋਲਣਾ, ਜੇਲਾਂ 'ਚ ਜਾਏਗਾ, ਸੱਚ ਬੋਲੇਗਾ, ਕੁਟਾਪਾ ਹੋਏਗਾ, ਪੱਗਾਂ ਲਾਹਣਗੇ, ਬੇਇੱਜ਼ਤੀ ਕਰਨਗੇ, ਅੱਛਾ, ਪਰ ਆਖਰ ਸੱਚ ਦੀ ਜਿੱਤ ਹੋਏਗੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਡੰਕਾ ਵਜਾਇਆ, ਸ਼ਬਦ ਦਾ ਲੜ ਫੜਾਇਆ। ਅੱਛਾ, ਸੋ ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਇਹ ਤੂੰ ਪੜ੍ਹਨਾ ਪਏਗਾ। ਸਕੂਲ ਨੂੰ ਛੱਡਣਾ ਸੀ, ਅਸੀਂ ਪੰਜਾਂ ਬਾਣੀਆਂ 'ਚ ਹੀ ਰਹਿ ਗਏ, ਨਿਤਨੇਮ ਜੀ। ਅੱਛਾ, ਇੱਕ ਵਾਰੀ ਗੱਲ ਇੱਕ ਸਮਝਣੀ ਹੈ, ਏਕੋ ਹੈ ਭਾਈ, ਏਕੋ ਹੈ। ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚ ਵਿਆਖਿਆ ਇੱਕ ਦੀ ਹੈ। ਸੋ ਇੱਕ ਦੀ ਵਿਆਖਿਆ ਹੈ, ਇੱਕ ਦੀ ਕਥਾ ਹੈ, ਇੱਕ ਦੀ ਵਿਚਾਰ ਹੈ। ਸਮਝਣਾ ਪਏਗਾ ਜੀ। ਸੁਣਿਆ ਗੱਲ ਨਹੀਂ ਬਣਨੀ, ਪੜ੍ਹਿਆ ਗੱਲ ਨਹੀਂ ਬਣਨੀ ਜੀ। ਸਾਈਨ ਬੋਰਡ ਲੱਗਾ ਇੱਥੋਂ ਵੇਖ ਲਿਆ, ਢਾਈ ਸੌ ਕਿਲੋਮੀਟਰ ਦਿੱਲੀ ਦੂਰ ਹੈ। ਨਹੀਂ, ਦਿੱਲੀ ਦਿਲ ਵਾਲਿਆਂ ਦੀ ਹੈ। ਦਿਲ ਕੀ ਹੈ? ਇੱਕ ਕੰਡਕਟਰ ਹੈ, ਸੀਟੀ ਵਜਾਏਗਾ। ਅੱਛਾ, ਉੱਪਰ ਖੋਪਰੀ ਹੈ, ਇਹਦੇ ਚ ਖਜ਼ਾਨੇ ਹਨ, ਤ੍ਰਿਕੁਟੀ ਏ, ਮਾਇਆ ਹੈ। ਪਰਮਾਨੰਦ ਚ ਜਾਣਾ ਪਏਗਾ, ਵਿਗਾਸ ਖੇੜੇ ਖੁਸ਼ੀ ਚ ਆਉਣਾ ਪਏਗਾ। ਜਿੰਨਾ ਇੱਕ ਵਾਰੀ ਆਨੰਦ ਆ ਗਿਆ, ਕੱਲ੍ਹ ਨੂੰ ਹੋਰ ਮਨ ਆਨੰਦ ਚਾਹੁੰਦਾ ਹੈ, ਹੋਰ ਰਸ ਚਾਹੁੰਦਾ ਹੈ। ਅੱਛਾ, ਅਪਡੇਟ ਹੋਣਾ ਪਏਗਾ, ਬਰਾਬਰ ਚੱਲਣਾ ਪਏਗਾ। ਇਹੀ ਭਗਤੀ ਹੈ। ਦੋ ਪੈਸੇ ਘੱਟ ਹਨ, ਦੁੱਖ ਸੁੱਖ ਹੈ, ਇਹ ਦੋ ਤਿੰਨ ਰੋ ਦੁੱਖ ਛੱਡ ਕੇ ਜੀ। ਲੋਕਾਂ ਦੇ ਦੁਖੀ ਚ ਦੁੱਖ ਹੋਣਾ, ਦੁੱਖ ਮਨਾਉਣਾ ਠੀਕ ਹੈ, ਦੁੱਖਾਂ ਦਾ ਇਲਾਜ ਕਰਨਾ ਪਏਗਾ, ਤਤਸਾਰ ਤੱਕ ਜਾਣਾ ਪਏਗਾ, ਆਪਣੇ ਮਨ ਨੂੰ ਸਮਝਾਉਣਾ ਪਏਗਾ, ਖੋਜ ਕਰਨੀ ਪਏਗੀ, ਰੁੱਖ ਲਾਣੇ ਪੈਣਗੇ, ਪ੍ਰਦੂਸ਼ਣ ਘਟਾਉਣਾ ਪਏਗਾ।
ਅੱਛਾ, ਰੁੱਖ ਵਰਗਾ ਜੀਵਨ ਬਣਾਉਣਾ ਪਏਗਾ। ਜੇ ਵਹੀ ਖਾਤਾ ਲੈ ਕੇ ਆ ਜੇ, ਹਿਸਾਬ ਕਿਤਾਬ ਕਰੇ, ਨਹੀਂ, ਆਪਣੇ ਆਪ ਨੂੰ ਟਿਕਾਓ 'ਚ ਲਿਆਉਣਾ ਪਏਗਾ, ਰਹਾਓ 'ਚ ਲਿਆਉਣਾ ਪਏਗਾ। ਇਹ ਕ੍ਰਾਂਤੀ, ਸ਼ਾਂਤੀ 'ਚ ਕ੍ਰਾਂਤੀ ਆਏਗੀ। ਜਿਹੜੀ ਚੀਜ਼ ਦੀ ਲੋੜ ਹੈ ਆਪੇ ਪ੍ਰਗਟ ਹੋਏਗੀ। ਜਿਹੜੀ ਚੀਜ਼ ਬਾਜ਼ਾਰ 'ਚ ਵਿਕੇਗੀ, ਆਪੇ ਕੋਈ ਨਾ ਕੋਈ ਖੋਜ ਕਰੇਗਾ ਨਾ, ਪੈਦਾ ਕਰੇਗਾ ਨਾ। ਅੱਛਾ, ਜਿਹੜੀ ਚੀਜ਼ ਦੀ ਲੋੜ ਨਹੀਂ ਹੁੰਦੀ ਉਹ ਢੇਰ ਲੱਗ ਜਾਂਦੇ ਹਨ, ਹੌਲੀ ਹੌਲੀ ਖਤਮ ਹੋ ਜਾਂਦੀ ਹੈ। ਇਹ ਬੱਚਿਆਂ ਨੂੰ ਸੰਭਾਲਣਾ ਪਏਗਾ। ਬੱਚਿਆਂ ਨੂੰ ਸਿੱਖਿਆ ਨਾ ਦਿਓ। ਜਦੋਂ ਬੱਚਿਆਂ ਦੇ ਮਾਪੇ ਮਾ ਮਾਤਾ ਪਿਤਾ ਠੀਕ ਹੋਣਗੇ, ਸਮਝ ਰੱਖਣਗੇ, ਬੱਚੇ ਆਪਣੇ ਆਪ ਐਟੋਮੈਟਿਕ ਠੀਕ ਹੋਣਗੇ। ਅਸੀਂ ਕਹਿੰਦੇ ਹਾਂ ਬੱਚੇ ਠੀਕ ਹੋਣ ਜੀ, ਅੰਮ੍ਰਿਤਧਾਰੀ ਹੋਣ। ਨਹੀਂ, ਤੂੰ ਹੁਣੇ ਬੁੱਢਾ ਬਣਾ ਦੇ ਉਹਨਾਂ ਨੂੰ, ਤੂੰ ਨਹੀਂ ਗਲਤੀਆਂ ਕੀਤੀਆਂ। ਸੋ ਗਲਤੀ ਕਰਨਾ ਇਨਸਾਨ ਦੀ ਫਿਤਰਤ ਹੈ, ਮੰਨਣਾ ਗਲਤੀ ਠੀਕ ਹੈ, ਤੂੰ ਨਹੀਂ ਉਹਨਾਂ ਨੂੰ ਬੁੱਢਾ ਬਣਾ ਦੇ, ਨਹੀਂ। ਸੋ ਜੇ ਸੌ ਕੰਮ ਕਰਨਾ ਹੈ, ਪੰਜ ਦਸ ਗਲਤ ਹੋਣਗੇ, ਠੀਕ ਸਭ ਕੁਝ ਪਰਮੇਸ਼ਰ ਕਰਦਾ ਹੈ। ਤੂੰ ਬੱਚਿਆਂ ਦੀ ਚਿੰਤਾ ਛੱਡ ਦੇ, ਪਬਲਿਕ ਦੀ ਚਿੰਤਾ ਛੱਡ ਦੇ, ਆਪਣੀ ਚਿੰਤਾ ਕਰ ਜੀ। ਜੋ ਮਿਲਣਾ ਚਾਹੁੰਦਾ ਹੈ ਉਹਨੂੰ ਮਿਲਾ ਸਕਦਾ ਹੈ ਤੂੰ, ਜੇ ਤੈਨੂੰ ਸਮਝ ਹੈ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਵਰਤਮਾਨ 'ਚ ਜੀਣਾ ਪਏਗਾ। ਦੋ ਤਿੰਨ ਦੁੱਖ ਛੱਡ ਕੇ ਜੀ। ਮੇਰੇ ਮੇਰੇ ਕੋਲ ਬੱਚੇ ਨਹੀਂ, ਮੇਰੇ ਕੋਲ ਪੁੱਤਰ ਨਹੀਂ, ਮੇਰਾ ਵਿਆਹ ਨਹੀਂ ਹੋ ਰਿਹਾ, ਮੇਰਾ ਘਰ ਨਹੀਂ ਹੈ, ਮੈਂ ਕਿਰਾਏ 'ਤੇ ਹਾਂ, ਮੇਰੇ ਕੋਲ ਗੱਡੀ ਨਹੀਂ ਹੈ ਲੰਬੀ, ਅੱਛਾ, ਮੇਰੇ ਕੋਲ ਬੰਗਲਾ ਨਹੀਂ, ਮੈਨੂੰ ਲੋਕ ਮਾੜਾ ਸਮਝਦੇ ਨੇ। ਅੱਛਾ, ਤੂੰ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਜਾਣਦਾ ਹੈ, ਆਪਣੇ ਆਪ ਦੀ ਜਾਣ ਪਛਾਣ ਕਰ। ਇਉਂ ਕਹਿ ਨਾਨਕ ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ। ਇਹ ਤੱਤੇ ਨੇ ਸਾਰ ਨਹੀਂ ਜਾਣੀ। ਅੱਛਾ, ਆਪਣੇ ਆਪ ਨੂੰ ਸਮਝ ਜੀ। ਆਪਣੇ ਖੇਤ 'ਚ ਆਪਣੇ ਪਸ਼ੂ ਵੜਿਆ ਹੈ, ਕਿਹਨੂੰ ਲਾਂਭਾ ਦਈਏ? ਇਹ ਸਾਡਾ ਮਨ ਘਰ ਨਹੀਂ ਰਹਿੰਦਾ, ਅਸੀਂ ਸਾਰੇ ਗਾਹਕ ਹਾਂ। ਅੱਛਾ, ਕਹਿੰਦੇ ਮਨ ਸਤਿਗੁਰ ਦੇ ਪਾਸ ਵੇਚ ਦਈਏ, ਸਾਰੇ ਕਾਰਜ ਰਾਸ ਹੋ ਜਾਣਗੇ। ਅੱਛਾ, ਮਨ ਤਾਂ ਸਾਡਾ ਘਰ ਰਹਿੰਦਾ ਹੀ ਨਹੀਂ, ਇਹ ਪੰਛੀ ਵਾਂਗੂ ਉਡਾਰੀਆਂ ਮਾਰਦਾ ਹੈ। ਇਹ ਬਾਂਦਰ ਦੀ ਨਿਆਈ ਹੈ, ਇਹ ਹਾਥੀ ਦੀ ਨਿਆਈ ਹੈ। ਜੇ ਤੇਰਾ ਖੁਰਲੀ ਤੇ ਕਿੱਲੇ ਤੇ ਪਸ਼ੂ ਹੈ ਤਾਂ ਹੀ ਉਹਦੀ ਕੀਮਤ ਮਿਲੇਗੀ। ਅੱਛਾ, ਧਿਆਨ ਰੱਖਣਾ ਪਏਗਾ, ਜੁੜਨਾ ਪਏਗਾ। ਬਾਹਰ ਨੇ ਅੰਦਰ ਨਾਲ ਜੁੜਨਾ ਹੈ, ਅੰਦਰ ਨੇ ਬਾਹਰ ਜੁੜਨਾ ਹੈ। ਇਹ ਫਲ ਛਕਿਆ, ਅੱਛਾ, ਅੰਦਰ ਤਾਕਤ ਆਈ, ਬਾਹਰੋਂ ਨੇ ਸੂਰਜ ਤੋਂ ਤਾਕਤ ਲਈ, ਅੰਦਰ ਸੂਰਜ ਆ ਗਿਆ, ਉਹਦੇ ਰਸ ਬਣਨਗੇ, ਮਿੱਝ ਬਣੇਗੀ। ਇਹ ਅੰਦਰ ਜੂਸਰ ਹੈ, ਅੰਦਰ ਬਿਲੀਅਨ ਟ੍ਰਿਲੀਅਨ ਹਿਸਾਬ ਕਿਤਾਬ ਹੈ, ਬੇਅੰਤ ਸਭ ਕੁਛ। ਨਿੱਕੇ ਨਿੱਕੇ ਜੀਵ ਸੁਖਮ ਚਲਾ ਰਹੇ ਹਨ ਜੀ। ਇਹ ਫਲ ਕਹਿੰਦਾ, ਇਹ ਸੰਤਰਾ, ਨਿੰਬੂ, ਸੇਬ, ਕੇਲਾ, ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਂ ਡਿੱਗਦਾ ਹੈ। ਸਾਡੀ ਤ੍ਰਿਸ਼ਨਾ ਵਿਰਲੇ ਕੀ ਹੀ ਬੂਝੀ ਹੈ। ਸਾਡਾ ਲਾਲਚ, ਸਾਡਾ ਕਾਮ, ਕ੍ਰੋਧ, ਮੋਹ, ਹੰਕਾਰ। ਠੀਕ ਹੈ, ਪਰਮੇਸ਼ਰ ਨੇ ਚਾਹੀਦਾ ਸੀ, ਜੇ ਨਾ ਹੋਏ ਚੱਲਣਾ ਨਹੀਂ ਤੇਰੀ ਗੱਡੀ। ਠੀਕ ਹੈ, ਇਹ ਗੈਸ ਸਿਲੰਡਰ ਹੈ ਨਾ ਆਪਣੇ ਘਰ, ਠੀਕ ਹੈ, ਲਾਪਰਵਾਹੀ ਨਹੀਂ ਚੱਲਣੀ, ਬੇਪਰਵਾਹੀ ਚੱਲੇਗੀ। ਭਗਤ ਬੇਪਰਵਾਹ ਹਨ, ਉਹ ਨਾ ਕਿਸੇ ਨੂੰ ਡਰਾਉਂਦੇ ਹਨ, ਨਾ ਡਰਦੇ ਹਨ। ਇਹ ਜੋ ਗੈਸ ਸਿਲੰਡਰ ਹੈ, ਇਹ ਬੰਬ ਰੂਪ ਹੈ। ਅਣਗਹਿਲੀ, ਨਿੱਕੀ ਜਿਹੀ ਅਣਗਹਿਲੀ ਬਹੁਤ ਵੱਡਾ ਨੁਕਸਾਨ ਕਰ ਸਕਦੀ ਹੈ। ਨਿੱਕੀ ਜਿਹੀ ਜੇ ਇੱਕ ਲਾ ਰੁੱਖ ਦੇ ਹਜ਼ਾਰਾਂ ਅਰਬਾਂ ਖਰਬਾਂ ਤੀਲੀਆਂ ਬਣਦੀਆਂ ਹਨ, ਇੱਕ ਤੀਲੀ ਅਰਬਾਂ ਖਰਬਾਂ ਇਹ ਜੰਗਲ ਨੂੰ ਸਾੜ ਦੇਗੀ। ਨਿੱਕੀ ਜਿਹੀ ਗਲਤੀ, ਠੀਕ ਹੈ, ਗਲਤੀ ਮੰਨ ਲੈਣੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਓ, ਭੁੱਲਿਆ ਨਹੀਂ ਹੈ। ਭੂਲੇ ਮਾਰਗ ਜਿਹਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਵਿਰਲੇ ਹਨ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੰਨਣਗੇ। ਅਸੀਂ ਮੱਥੇ ਟੇਕਦੇ ਹਾਂ, ਪੂਜਦੇ ਹਾਂ, ਨਹੀਂ ਮੰਨਣਾ ਨਹੀਂ ਸੀ, ਮੰਨਣਾ ਸੀ। ਇਹ ਅਧਿਆਤਮਿਕ ਨੂੰ ਸਮਝਣਾ ਪਏਗਾ, ਤ੍ਰਿਕੁਟੀ ਖੋਲ੍ਹਣੀ ਪਏਗੀ, ਵਿਗਾਸ 'ਚ ਜਾਣਾ ਪਏਗਾ, ਪਰਮਾਨੰਦ 'ਚ ਜਾਣਾ ਪਏਗਾ। ਵਿਰਲੇ ਹਨ ਗੁਰਮੁਖ ਜੀ। ਅੱਜ ਦੁਰਮਤ ਦਾ ਪ੍ਰਚਾਰ ਹੋ ਰਿਹਾ ਪਚਾਨਵੇਂ ਪਰਸੈਂਟ। ਇਹ ਵਿਰਲਾ ਕਾਲਖ ਤੋਂ ਬਚੇਗਾ। ਕਾ ਇਹ ਕਾਲਖ ਦੀ ਕੋਠੜੀ ਹੈ। ਵਿਰਲਾ ਕੋਈ ਗੁਰਮੁਖ ਬਚੇਗਾ ਕਰੋੜਾਂ ਅਰਬਾਂ ਚੋਂ। ਬਹੁਤ ਤਾਕਤ ਰੱਖਦਾ ਬੰਦਾ ਇੱਥੇ ਆ ਜਾਏ, ਸਾਰੀ ਸਿੱਖਿਆ ਮੇਰੇ ਵਾਸਤੇ ਆ, ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਇਹ ਬੰਦੇ ਬੰਦਗੀ ਕਰਨੀ ਪਏਗੀ, ਆਪਣੇ ਆਪ ਨੂੰ ਸਮਝਾਉਣਾ ਪਏਗਾ। ਅਸੀਂ ਸਾਰਿਆਂ 'ਚ ਵਿਆਪਕ ਸਮਝਦੇ ਹਾਂ, ਆਪਣੇ ਆਪ 'ਚ ਨਹੀਂ। ਇੱਥੋਂ ਹੀ ਮਾਰ ਖਾ ਗਏ, ਇੱਥੋਂ ਹੀ ਅਸੀਂ ਭੁੱਲ ਗਏ। ਜਦੋਂ ਜਰੇ ਜਰੇ 'ਚ ਕੰਨ ਕੰਨ 'ਚ ਸਮਝਦੇ ਹਾਂ। ਕਹਿੰਦੇ ਗੁਰੂ ਘਰ ਸਾਹਮਣਾ ਹੈ, ਮੈਂ ਜੇ ਝੂਠ ਬੋਲਾਂ, ਅੱਛਾ ਅੱਗੇ ਪਿੱਛੇ ਫਿਰ ਇਹਦਾ ਮਤਲਬ ਨਹੀਂ। ਪਰਮੇਸ਼ਰ ਕਹਿੰਦਾ ਮੈਂ ਆਵਾਂ, ਨਾ ਨਾ ਨਾ, ਤੂੰ ਆਪਣੀਆਂ ਦਾਤਾਂ ਭੇਜੀ ਜਾ। ਅੱਛਾ ਮੈਂ ਆਵਾਂ, ਹੈ ਤੇ ਅੰਦਰ ਹੀ ਸੀ, ਅਸੀਂ ਉਹਦੇ ਤੋਂ ਗੁਆਚੇ ਹਾਂ, ਅਸੀਂ ਭੁੱਲੇ ਹਾਂ। ਇਹ ਹੋਸ਼ ਕਰ, ਜਾਗ ਪਿਆਰੇ, ਗੁਰਬਾਣੀ ਜਗਾਉਣ ਵਾਸਤੇ ਆਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਆਰੰਭ ਕਰ ਲੈ, ਸਾਲ ਬਾਅਦ ਦੋ ਸਾਲ ਬਾਅਦ ਭੋਗ ਪਾ ਲਈ। ਇਹ ਪੰਜ ਬਾਣੀਆਂ ਦਾ ਨਿਤਨੇਮ ਛੱਡ ਦੇ ਤੂੰ। ਅੱਛਾ ਹਮੇਸ਼ਾ ਪੁੱਠੀ ਗੱਲ ਕਰਦਾ। ਠੀਕ ਹੈ, ਇਹ ਲੇਲੇ ਨੂੰ ਭੇਡ ਚੁੰਗ ਰਹੀ ਹੈ। ਮੱਤ ਮਗਰ ਲੱਗਣਾ ਸੀ ਅਸੀਂ, ਮਨ ਦੀਆਂ ਮਰਜ਼ੀਆਂ ਕਰਕੇ ਬਿਨ ਪਾਣੀ ਤੋਂ ਡੁੱਬ ਜਾਵਾਂਗੇ ਜੀ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ ਪਿਆਰੇ।